ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਦੌਲਤ ਰਾਮ ਡੈਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ। ਬਾਈ ਕੋਲੇ 6 ਨਗ ਵਿਕਾਊ ਆ ਬਾਈ, ਤੇ ਉਹਨਾਂ ਵਿੱਚੋਂ ਇੱਕ ਵੈੜ ਬਾਈ ਕੋਲੇ ਤਿੱਲ ਆ। ਆਫਰ ਵਾਲਾ ਕੰਮ ਹੀ ਆ। ਬਾਈ ਕਹਿੰਦਾ ਬਾਈ 35,000 ਦੀ ਵੈੜ ਆਪਾਂ ਇਹ ਦੇ ਦਿਆਂਗੇ। ਜਿਹੜੀਆਂ ਬਾਈ ਪੰਜ ਨੇ ਉਹ ਚੰਗੇ ਦੁੱਧ ਵਾਲੀਆਂ ਤੇ ਚੰਗੇ ਰਿਕਾਰਡ ਵਾਲੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਉਹਨਾਂ ਵਿੱਚੋਂ ਚਾਰ ਤਾਂ ਬਾਈ ਤਾਜ਼ੀਆਂ ਸੂਈਆਂ ਨੇ ਤੇ ਇੱਕ ਹਜੇ ਗੱਭਣਾ, ਥੋੜੇ ਦਿਨ ਲੈਂਦੀ ਹੈ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਵੀਰੇ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਵੀਰੇ।
ਠੀਕ ਆ।
ਹਾਂ।
ਰੇਟ ਆਪਣੇ ਪਹਿਲਾਂ ਵੀ ਜੇ ਜਾਇਜ਼ ਹੁੰਦੇ, ਰੇਟ ਅੱਜ ਵੀ ਜਾਇਜ਼ ਹੀ ਹੋਣਗੇ।
ਹਾਂਜੀ ਹਾਂਜੀ ਹਾਂਜੀ, ਜੈ ਜੀ ਵੀਰੇ, ਬਿਲਕੁਲ ਜੈ ਜੀ ਕਰਨੇ ਆ।
ਠੀਕ ਆ।
ਹਾਂ, ਨਾਮ ਅਵਤਾਰ ਹੀ ਸਾਨੂੰ ਦੌਲਤਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਵੀਰੇ ਬਾਜਾਖਾਨਾ, ਕੋਟਕਪੂਰਾ ਸਾਹਮਣੇ ਦੇ ਪਿੰਡ ਆ।
ਠੀਕ ਆ।
ਹਾਂ, 88476 01402।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਆਜੋ ਆਪਾਂ ਲੈਨੇ ਆ ਬਾਈ ਤੋਂ ਸਾਰੇ ਪਸ਼ੂਆਂ ਦੀ ਜਾਣਕਾਰੀ। ਬਾਈ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਆ ਵੀਰੇ ਵੈੜ, ਸੂਈ ਨੂੰ ਅੱਜ ਤੀਜਾ ਤੇ ਚੌਥਾ ਦਿਨ ਹੀ ਆ।
ਠੀਕ ਆ। ਤੀਜਾ ਚੌਥਾ ਦਿਨ।
ਹਾਂ, ਦੁੱਧ ਮਿਹਨਤੀ ਵਾਲਾ ਵੀਰੇ 15 ਲੀਟਰ ਬੋਲਾ ਹੁਣ ਹੈਗਾ ਥੱਲੇ ਥੱਲੇ।
ਠੀਕ ਆ।
ਆ ਵੱਛੀ ਇਹਦੇ ਮਗਰ।
ਬੱਸੀ ਜਰਸੀ ਦਿੱਤੀ ਹੈ ਨਾ, ਬੱਚਾ ਬਾਈ ਜਰਸੀ ਦਾ ਬਹੁਤ ਕੁਆਲਿਟੀ ਦਾ ਬੱਚਾ ਦਿੱਤਾਗਾ।
ਹਾਂ, ਵੱਛੀ ਜਰਸੀ ਆ ਗਈ ਮਗਰ। ਹਾਂ ਹਾਂ ਹਾਂ,
ਉਹ ਸਾਊ ਸੀ ਲਾ ਬਾਈ।
ਬਾਹਲੀ ਨਹੀਂ ਆਈ, ਚੰਗੀ ਆ ਵੀਰੇ ਵੱਛੀ, ਇੱਕ ਨੰਬਰ ਵੀਰੇ, ਫੁੱਲ ਗਾਰੰਟੀ ਵੈੜ ਦੀ।
ਠੀਕ ਆ। ਚਵਾਈ ਚ ਵੀ ਕਿਵੇਂ ਲੱਗੀ ਆ? ਠੀਕ ਆ।
ਹਾਂ
ਤੇ ਬਾਈ ਆਪਾਂ ਹਵਾਨਾ ਚੈੱਕ ਕਰਾਣੇ, ਬਹੁਤ ਸੋਹਣਾ ਤਿਆਰ ਕਰਿਆ ਬਾਈ ਹਨਾ, ਬਹੁਤ ਐ ਮੰਨ ਲਓ ਬਾਈ ਕਮਾਲ ਦਾ ਹਵਾਨਾ ਤਿਆਰ ਕੀਤਾ।
ਹਾਂ, ਬਹੁਤ ਜ਼ਿਆਦਾ ਸੁਨੱਖੀ ਵੱਛੀ ਆ ਵੀਰੇ, ਰੰਗ ਪ੍ਰਿੰਟ ਬੜਾ ਨਿਆ ਚੰਗਾ ਲੱਗਿਆ ਵੱਛੀ ਨੂੰ।
ਬਾਕੀ ਥਣ, ਸਹੀ ਗੱਲ ਆ ਬਾਈ। ਲੈ ਥਣ ਚੈੱਕ ਕਰੋ, ਮੁੱਠੀ ਵਾਲਾ ਥਣਾ, ਚਾਰੇ ਥਣ ਐ ਮੰਨ ਲਓ ਬਾਈ ਪੂਰੇ ਗੈਪ ਤੇ, ਜਿਹਨੂੰ ਆਪਾਂ ਕਹਦੇ ਪੀੜੀ ਦੇ ਪਾਵੇ ਨਾਲ ਦੇ ਥਣ ਆ ਗਏ।
ਹਾਂ ਹਾਂ ਹਾਂ,
ਖੋਲ ਦੋ ਬਾਈ, ਤੋੜ ਕੇ ਆਪਾਂ ਦਿਖਾਉਣਾ। ਪ੍ਰਿੰਟ ਬਾਈ ਚੈੱਕ ਕਰ ਲਓ, ਸਨੱਖ ਪਾਉਣਾ ਨਾ ਜੇ ਗੱਲ ਕਰੀਏ ਵੈੜ ਚ ਫੁੱਲ ਆ ਹਨਾ।
ਪ੍ਰਿੰਟ ਦਾ ਵੀਰੇ ਗੋਰੀਆਂ ਮੇ ਮਾਰ ਗਈ ਆ ਵੱਛੀ। ਹਾਂ, ਕਬੂਤਰੀ ਵਰਗੀ ਆ ਵੱਛੀ ਜਮਾ।
ਕਿਆ ਬਾਤ ਆ ਬਾਈ, ਸਹੀ ਗੱਲ ਆ, ਕਬੂਤਰੀ ਵਰਗੀ ਬੱਸੂ ਆ।
ਹਾਂ,
ਬਾਕੀ ਪ੍ਰਿੰਟ ਤੇ ਸਨੱਖ ਪੁਣਾ ਜੇ ਗੱਲ ਕਰੀਏ ਨਾ, ਜਗਦੀ ਆ ਵੈੜ ਹਨਾ।
ਬਹੁਤ ਬਹੁਤ ਵੀਰੇ।
ਕਿਆ ਬਾਤ ਆ ਬਾਈ। ਬਾਕੀ ਤੋਰਾ ਤਾਰਾ ਵੈੜ ਦਾ ਚੈੱਕ ਕਰੋ, ਇੱਕ ਨੰਬਰ ਆ। ਬਾਈ ਕਹਿੰਦਾ ਚਵਾਈ ਵੀ ਇੱਕ ਨੰਬਰ ਆ, ਸੂਈ ਸਵਾਈ ਆ ਬਾਈ। ਬੱਚਾ ਕਰਮ ਵਾਲੀ ਮਗਰ ਬੱਸੀ ਆ, ਬੱਸੀ ਵੀ ਬਹੁਤ ਕੁਆਲਿਟੀ ਦੀ ਦਿੱਤੀ ਆ ਬਾਈ।
ਹਾਂ ਹਾਂ,
ਤੇ ਬਾਈ ਉਸ ਨੂੰ ਕਿੰਨੀ ਕੁ ਉਮੀਦ ਆ ਗਈ ਵੀ ਇਹਦੇ ਤੋਂ, ਕਿੰਨਾ ਕੁ ਦੁੱਧ?
ਦੁੱਧ ਵੀਰੇ 23-24 ਕਿਲੋ, 23-24 ਕਿਲੋ ਨਾਰਮਲੀ ਦੁੱਧ ਦੇਈ ਜਾਣਾ ਬੈਠ ਨੇ।
ਠੀਕ ਆ।
ਹਾਂ, ਬਾਕੀ ਅਗਲੀ ਸੇਵਾ ਵੀਰੇ ਉਹ 10 ਚੋਲੇ 25 ਕਿਲੋ ਚੋਲੇ।
ਬਾਕੀ ਅਗਲੇ ਦੀ ਸੇਵਾ ਸੰਭਾਲ ਆ ਨਾ, 25 ਜੋਲੇ, ਸਹੀ ਗੱਲ ਆ ਬਾਈ।
ਹਾਂ,
ਬਾਕੀ ਜੇ ਥਣ ਦੀ ਗੱਲ ਕਰੀਏ, ਲੇਵੇ ਦੀ ਗੱਲ ਕਰੀਏ ਨਾ ਬਾਈ, ਕਿਆ ਬਾਤ ਆ।
ਬਾਕੀ ਰੰਗ ਪ੍ਰਿੰਟ ਵੀਰੇ, ਕੁਆਲਿਟੀ ਵੈੜ ਦੀ ਹੱਦੋਂ ਜ਼ਿਆਦੇ ਆ।
ਇਹ ਚੀਜ਼ਾਂ ਸਾਰੀਆਂ ਨਹੀਂ ਮਿਲਦੀਆਂ ਹਨਾ।
ਹਾਂ, ਨਾ ਨਾ ਵੀਰੇ, ਦੁੱਧ ਵਾਲੇ ਜਿੰਨੇ ਨੇ ਲੱਗਿਆ, ਦੁੱਧ ਵਾਲੇ ਅੰਗ ਲੱਗਿਆ ਵੈੜ ਨੂੰ।
ਨਾੜਾਂ ਨੂੜਾਂ ਬਾਈ ਲੇਵੇ ਦੇ ਚੈੱਕ ਕਰੋ, ਬਹੁਤ ਕਮਾਲ ਦੀਆਂ, ਇੱਕ ਨੰਬਰ ਮੰਨ ਕੇ ਚੱਲੋ ਵੀ ਬਾਈ ਕਹਿੰਦਾ ਚਵਾਈ ਚਬੂਈ ਹੈਗੀ।
ਹਾਂ, ਹੂੰ,
ਤੇ ਬਾਈ ਫਿਰ ਦੇਣ ਲੈਣ ਵਾਲੇ ਮੁੱਲ ਆਪਣੇ ਅੱਗੇ ਵੀ ਹੁੰਦੇ ਆ ਤੇ ਅੱਜ ਵੀ ਮੁੱਲ ਉਵੇਂ ਹੋਣਗੇ, ਕੀ ਮੁੱਲ ਰਹੂ ਇਹਦਾ ਫਿਰ?
ਮੁੱਲ ਵੀਰੇ ਲੱਖ ਕਰ ਲਗੇ ਤਾਂ ਵੀ ਵਿਕ ਜੂਗੀ, ਪਰ 80,000 ਚੋਂ ਮਾਨਤਾਨ ਕਰ ਦਿਆਂਗੇ।
80,000 ਚੋਂ।
ਹਾਂ,
ਲੈ ਬਾਈ ਜਮਾ ਬਾਈ ਨੇ ਮੰਨ ਲਓ ਜਾਇਜ਼ ਮੁੱਲ ਕਰਤਾ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ ਕਿਉਂਕਿ ਚੀਜ਼ ਇਹ।
ਆਹ ਮੁੱਲ ਤੇ ਵੀਰੇ ਇਹੋ ਜਿਹੀ ਵੱਛੀ ਸੁਨੱਖੀ ਕਿਸੇ ਨੇ ਨਹੀਂ ਦੇਣੀਗੀ। ਬਾਕੀ ਮੇਨ ਜੇ ਕਿ ਸਾਰੀਆਂ ਦੇ ਗੁਲਾਬੀ ਥਣ ਲੱਗਿਆ ਵਹਿੜਾਂ ਦੇ ਤੋਂ ਜੱਡ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਹਾਂ, ਬਰੀਡ ਵੀਰੇ ਬਹੁਤ ਆ ਵੀਰੇ, ਅੰਗ ਬਹੁਤ ਚੰਗੇ ਲੱਗਿਆ ਵੱਛੀ ਨੂੰ।
ਮੇਨ ਗੱਲ ਆ ਯਾਰ ਬਰੀਡ ਨਹੀਂ ਮਿਲਣੀ ਬਾਈ। ਕਿਆ ਬਾਤ ਆ, ਅੰਗ ਸਹੀ ਗੱਲ ਆ।
ਵੇਖੋ ਮੂਹਰੇ ਥਣ ਲੇਵਾ ਕਿੱਡਾ ਚੰਗਾ ਲੱਗਿਆ ਵੱਛੀ ਨੂੰ।
ਲੈ ਕਿਆ ਬਾਤ ਆ ਬਾਈ, ਨਾੜਾਂ ਲੇਵੇ ਤੇ ਚੈੱਕ ਕਰੋ, ਬਹੁਤ ਕਮਾਲ ਦੇ ਗੁੰਦਿਆ ਪਿਆ ਲੇਵਾ ਹਨਾ।
ਹਾਂ, ਬਾਕੀ ਥਣ ਬਹੁਤ ਚੰਗਾ ਲੱਗਿਆ ਵੱਛੀ ਨੂੰ, ਰੰਗ ਪ੍ਰਿੰਟ ਤੋਂ ਬਹੁਤ ਸਟਰੇਟ ਵਹਿੜਾ ਬਹੁਤ।
ਬਾਕੀ ਬੱਚੇ ਵੀ ਬਹੁਤ ਚੰਗੇ ਪਾਉਂਦੇ, ਬੱਸੀ ਦਾ ਕੱਦ ਚੈੱਕ ਕਰੋ ਬਾਈ ਕਿੱਡਾ।
ਇਹ ਤਾਂ ਵੀਰੇ ਬੰਦੇ ਨੇ ਗਲਤ ਟੀਕਾ ਭਰਾਇਆ ਵੱਛੀ ਦੇ ਵੀਰੇ, ਵਧੀਆ ਚੰਗਾ ਟੀਕਾ ਭਰਾਇਆ ਹੋਵੇ ਨਾ ਵੱਛੀ ਬਹੁਤ ਟੌਪ ਦਾ ਬੱਚਾ ਦਊਗੀ। ਹਾਂ, ਇਹਦਾ ਜਰਸੀ ਦਾ ਸ਼ੌਂਕ ਸੀ ਬੰਦੇ ਨੇ, ਜਰਸੀ ਦਾ ਟੀਕਾ ਭਰਾਤਾ।
ਕਹਿੰਦੇ ਜਰਸੀ ਦਾ ਭਰਾ ਤਾ ਨਾ, ਜਰਸੀ ਦਾ ਭਰਾ ਤਾ।
ਹਾਂ, ਬਾਕੀ ਜਿਹੜਾ ਵੀ ਪਸ਼ੂ ਆਪਣੇ ਸੂਆ ਵਾ, ਆਪਣੀ ਫੁੱਲ ਗਾਰੰਟੀ ਆਪਣੇ ਘਰੇ ਵੀਰੇ ਸੂਏ ਦੀ।
ਠੀਕ ਆ ਵੀਰੇ,
ਹਾਂ, ਜਿਹੜਾ ਵੀ ਪਸ਼ੂ।
ਠੀਕ ਆ ਬਾਈ।
ਹਾਂ, ਅਗਲੇ ਦੇ ਘਰੇ ਗੰਦ ਪੈਲ ਸਾਰਾ ਕੁਝ ਚੱਲਣਾ ਜਾ ਕੇ, ਫੁੱਲ ਗਾਰੰਟੀ ਆਪਣੀ ਸੂਏ ਪਸ਼ੂ ਦੀ ਆਪਣੀ।
ਥਾਣਾ ਤੋਂ ਬਾਈ ਇੱਕ ਨੰਬਰ ਮਿਲੂ। ਠੀਕ ਆ ਬਾਈ।
ਹਾਂ, ਬਾਕੀ ਮੂਹਰੋਂ ਗਾ ਥਣ ਵਿਖਾ ਦੀ ਵੀਰੇ ਕਿੱਡਾ ਚੰਗਾ ਲੱਗਿਆ।
ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਥਣ ਬਹੁਤ ਚੰਗਾ ਤਾਂ ਕੁਆਲਿਟੀ ਵਾਲਾ ਥਣ ਲੱਗਿਆ।
ਹਾਂ ਵੇਖ। ਹਾਂ, ਬਾਕੀ ਵੱਡੀ ਬਹੁਤ ਆ ਵੀਰੇ, ਛੋਟੀ ਨਾ ਮੰਨ ਕੇ ਬੰਦਾ ਜਿਹੜਾ ਮਰਜ਼ੀ ਬੰਦਾ ਛੋਟੀ।
ਬਾਕੀ ਨਾੜਾਂ ਬਾਈ ਲੇਵੇ ਦਾ ਉਠਾਉਂਦੀ ਆ। ਹਜੇ ਕੁਛ ਇੱਕ ਹੋਰ ਗੱਲ ਆ, ਜਦੋਂ ਬਾਈ ਮੰਨ ਕੇ ਚਲੋ ਕਾਰਡ ਵਗੈਰਾ ਚੱਲਿਆ, ਸਫਾਈ
ਹਾਂ ਬਿਲਕੁਲ ਵੀਰੇ, ਬਿਲਕੁਲ ਤੇ ਦੁੱਗਣੀ ਬਣਨਾ ਵੈੜ ਨੇ ਵੀਰੇ।
ਦੁੱਗਣੀ ਬਣਨਾ।
ਹਾਂ, ਇਹ ਦੂਜਾ ਸੂਆ ਸੂਈ ਆ, ਇਹ ਰਾਤ ਦੀ ਵੈੜ ਸੂਈ ਵੀ ਆ ਵੀਰੇ।
ਅੱਗੇ ਬਾਈ 2 ਨੰਬਰ ਤੇ। ਠੀਕ ਆ।
ਹਾਂ, ਇਹਦੇ ਮਗਰ ਵੀਰੇ ਬੱਚਾ।
ਬੱਚਾ ਬਾਈ ਇਹਦੇ ਮਗਰ। ਬਾਈ ਮੈਂ ਕਹਿਣਾ ਬੱਸੀ ਹੁੰਦੀ ਤਾਂ ਕੁਆਲਿਟੀ ਬੜੀ ਸੀ ਯਾਰ ਨਾ।
ਹਾਂ, ਬਹੁਤ ਜ਼ਿਆਦਾ ਨਿਆ ਚੰਗਾ ਟੀਕਾ ਭਰਿਆ ਵਾ ਸੀਗਾ ਵੀਰੇ ਬੰਦਿਆਂ ਨੇ ਤੇ ਬਸ ਦੇ ਬੱਚਾ ਗਈ।
ਸਹੀ ਗੱਲ ਆ।
ਬਾਕੀ ਥਣ ਬੜਾ ਨਿਆ ਚੰਗਾ ਲੱਗਿਆ, ਵੇਖੋ ਕਿੱਡਾ ਚੰਗਾ ਥਣ ਲੱਗਿਆ ਵੈੜ ਨੂੰ।
ਠੀਕ ਆ ਬਾਈ, ਮੈਂ ਕਹਿਣਾ ਕਿਆ ਬਾਤ ਆ, ਮੱਝਾਂ ਨਾਲ ਦਾ ਥਾਣਾ ਹਨਾ, ਕਿਆ ਬਾਤ ਆ ਬਾਈ, ਗੁਲਾਬੀ ਥਾਣਾ।
ਹਾਂ, ਬਹੁਤ ਚੰਗਾ ਵੀਰੇ, ਜਿੰਨਾ ਚੰਗਾ ਥਣ ਆ ਓਨੀ ਚੰਗੀ ਚਵਾਈ ਲੱਗੀ ਆ ਵੈੜ ਨੂੰ।
ਠੀਕ ਆ, ਮਤਲਬ ਨਿਬੜਦੀ ਹੈਗੀ।
ਹਾਂ, ਬਾਹਲੀ ਨਿਆ ਚੰਗੀ ਚਵਾਈ ਲੱਗੀ ਆ ਵੀਰੇ।
ਠੀਕ ਆ।
ਹਾਂ, ਐਫਐਕਸ ਲੇਵਾ ਵੀਰੇ, ਕੋਈ ਟੁੱਟਮਾ ਲਾਉਂ ਕੋ ਲੇਵਾ ਨਹੀਂ ਬੱਚੀ ਨੂੰ।
ਬਾਕੀ ਟੁੱਟ ਮਾਲੇ ਬਾਣੀ, ਸਹੀ ਗੱਲ ਆ ਬਾਈ, ਚਾਹੇ 10 ਕਿਲੋ ਸੂ ਪਏ।
ਦੁੱਧ ਵੀ ਵੀਰੇ 18-19 ਕਿਲੋ ਦੁੱਧ ਨਾਰਮਲੀ ਗਾਣੇ ਦੇਈ ਜਾਣਾ ਇਹਨੇ।
ਠੀਕ ਆ, ਖੋਲ ਦੋ ਬਾਈ।
ਹਾਂ,
ਬਾਕੀ ਬੈੜ ਜਾਤ ਬਰੀਡ ਬਹੁਤ ਆ ਬਾਈ ਹਨਾ।
ਬਹੁਤ ਵੀਰੇ ਕੁਆਲਿਟੀ ਆ ਵੈੜ ਦੀ।
ਤੋਰਾ ਤਾਰਾ ਬਾਈ ਚੈੱਕ ਕਰਾਉਣਾ, ਬੈੜ ਬਰੀਕੀ ਵਾਲੀ ਹੈ ਨਾ।
ਦੁੱਧ ਵੀਰੇ ਦੇ ਦੂਗੀ 18-19 ਕਿਲੋ ਬੱਚੀ।
ਠੀਕ ਆ,
ਹਾਂ
ਲੈ ਚਲੋ। ਬਰੀਕੀ ਵਾਲੀ ਆ ਬਾਈ, ਤੋਰਾ ਚੈੱਕ ਕਰੋ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ। ਸਨੱਖ ਬਣਾਣਾ ਜੇ ਗੱਲ ਕਰੀਏ ਬੱਸੀ ਚ ਫੁੱਲ ਆ ਗਈ। ਬਾਕੀ ਕੱਲਾ ਕੱਲਾ ਅੰਗ ਦੱਸਦਾ ਵੀ ਹੈਗਾ ਪੀਸ ਹੈ ਨਾ।
ਹਾਂ,
ਤੋਰਾ ਬਾਈ ਚੈੱਕ ਕਰ ਲਓ। ਬਾਕੀ ਸਾਊ ਸੀਲ ਬਹੁਤ ਆ ਬਾਈ ਹਨਾ।
ਬਹੁਤ ਵੀਰੇ ਸ਼ਰੀਫ ਆ ਵੀਰੇ ਸਾਰੀਆਂ ਵੈੜਾਂ। ਬਾਕੀ
ਜੇ ਉਹ ਜਿਹੜਾ ਬੱਚੇ ਨੂੰ ਜਨਮ ਦਿੱਤਾ ਉਹ ਵੀ ਕਿਆ ਬਾਤ ਆ ਯਾਰ ਹਨਾ।
ਹਾਂ, ਬਹੁਤ ਚੰਗਾ ਬੱਚਾ ਦਿੱਤਾ, ਵੇਖ ਥਣ ਦੇਵਾ
ਲੈ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਬਾਈ ਕਰਮ ਵਾਲੀ ਦਾ, ਫੀਟਿੰਗ ਵਾਲਾ ਲੇਵਾ, ਮੁੱਠੀ ਵਾਲੇ ਥਾਣਾ ਚਾਰੇ ਐ ਪਿਆ ਕਿ ਮੈਂ ਕਹਿਣਾ ਵੀ।
ਆ ਬਹੁਤ ਮੋਟੀ ਮੋਟੀ ਚਵਾਈ ਲੱਗੀ ਆ ਉਂਗਲ ਵਰਗੀ। ਹਾਂ,
ਤੇ ਇਹਦਾ ਬਾਈ ਕੀ ਮੁੱਲ ਰਹੂ ਫਿਰ ਦੇਣ ਨੂੰ?
ਇਹਦਾ 65,000 ਚ ਮਾਨਤਾਨ ਕਰ ਦਿਆਂਗੇ ਬਾਈ, 65,000 ਚ ਮਾਨਤਾਨ ਕਰਾਂਗੇ।
65,000 ਚੋਂ। ਲੈ ਬਾਈ ਚੱਕੋ, ਇਹ ਵੀ ਇੱਕ ਐ ਲਾ ਲਓ ਵੀ ਆਫਰ ਵਾਲੇ ਕੰਮ ਹੀ ਹੁੰਦੇ ਆ ਬਾਈ ਦੇ।
ਹਾਂ,
65,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਬੈੜ। ਬਾਕੀ ਥੋੜਾ ਘਣਾ ਮਾਨਤਾਨ ਹੋ ਜੂ ਬਾਈ।
ਮਾਨਤਾਨ ਕਰਾਂਗੇ ਵੀਰੇ ਘਰੇ ਆਏ ਬੰਦੇ ਦਾ ਜ਼ਰੂਰ।
ਠੀਕ ਆ। ਬਰੀਡ ਤੇ ਬਾਈ ਸਨੱਖ ਬਣਾਣਾ, ਕਿਆ ਬਾਤ ਹੀ ਆ ਬੈੜ ਚ।
ਬਾਕੀ ਮੇਨ ਗੱਲ ਹੁੰਦੀ ਆ ਬਾਈ ਚਵਾਈ ਚਬੂਈ ਨਾ, ਬਾਈ ਕਹਿੰਦਾ ਜਮਾ ਐ ਲਾ ਲਓ ਵੀ ਗੰਨੇ ਵਰਗੀ ਚਵਾਈ ਆ।
ਚੁਆਈ ਚੁਈ ਦਾ ਵੀਰੇ ਆਪਣੀ ਗਰੰਟੀ ਹੋਏਗੀ ਬੈੜ ਦੀ।
ਲੈ ਲੇਵਾ ਚੈੱਕ ਕਰੋ, ਕਿਆ ਬਾਤ ਆ।
ਹਾਂ ਦੇਖ ਬੁੜੀਆਂ ਚੋਈ ਜਾਣ ਵੀਰੇ, ਜਵਾਕ ਚੋਈ ਜਾਣ, ਐਡਾ ਚਿੰਨਿਆ ਚੰਗਾ ਥਣ ਲੱਗਿਆ ਵੀਰੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਬਾਕੀ ਸਾਊ ਸੀਲਾ ਕਰਮ ਵਾਲੀ।
ਹਾਂ, ਜਿਹੜੇ ਨਵੇਂ ਬੰਦੇ ਨੇ ਚੁਆਈ ਦੁੱਧ ਚੁਆਈ ਸਿੱਖਣੀ ਆ, ਬਹੁਤ ਵਧੀਆ ਚੁਆਈ ਹੁੰਦੀ ਇਹਦੀ।
ਠੀਕ ਆ, ਮਤਲਬ ਜੀ ਲਵਾਉਂਦੀ ਹੈਗੀ।
ਹਾਂ, ਜੀ ਲਵਾਉਂਦੀ ਆ ਵੀਰੇ ਬੈੜ ਚੁਆਈ ਤੇ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ ਤੇ।
ਇਹ ਵੀ ਵੀਰੇ ਆਪਣਾ ਦੂਜਾ ਸੂਆ ਸੂਈ ਆ, ਕੋਈ ਬੰਦਾ ਤੀਜਾ ਮੰਨ ਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ,
ਆਪਾਂ ਨੂੰ ਵੀਰੇ ਦੂਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਆ,
ਸੂਈ ਨੂੰ ਅੱਜ ਵੀਰੇ ਹੋ ਗਿਆ ਪੰਜਵਾਂ ਛੇਵਾਂ ਦਿਨ ਆ।
ਠੀਕ ਆ।
17 ਲੀਟਰ ਦੁੱਧ ਮਿਹਨਤੀ ਵਾਲਾ ਤਿਆਰ ਹੈ ਥੱਲੇ।
ਤੇ ਬੱਚਾ ਬਾਈ ਇਹਦੇ ਮਗਰ, ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ ਹਨਾ।
ਬੱਚਾ ਇਹਦੇ ਮਗਰ ਬੱਚਾ। ਹਾਂ, ਠੰਡੀ ਸੀਲ ਬਹੁਤ ਜ਼ਿਆਦਾ, ਜਿੱਥੇ ਮਰਜ਼ੀ ਬੈਠਾ ਚੋਈ ਜਾਈ, ਕੋਈ ਚੱਕਰ ਨਹੀਂ।
ਠੰਡੀ ਸੀਲ ਬਾਈ ਚੈੱਕ ਕਰੋ। ਬਾਕੀ ਥਣ ਬਹੁਤ ਸੋਹਣਾ ਲੱਗਿਆਗਾ, ਫਿਕਸ ਹਵਾਨਾ ਬਾਈ, ਛੇਤੀ ਬਿਮਾਰੀ ਠਮਾਰੀ ਨਹੀਂ ਆਉਂਦੀ ਹਨਾ।
ਹਾਂ ਨਾ ਨਾ ਵੀਰੇ, ਜਿੰਨੇ ਵੀ ਪਸ਼ੂ ਸਾਰੇ ਫਿਕਸ ਹਵਾਨੇ ਵਾਲੇ ਆ।
ਠੀਕ ਆ ਬਾਈ।
ਹਾਂ, ਕੁਆਲਿਟੀ ਵੇਖੋ ਕਿੱਡੀ ਆ ਵੈੜ ਦੀ।
ਲੈ ਬਾਈ ਬੱਚਾ ਚੈੱਕ ਕਰੋ, ਬੱਚਾ ਬਹੁਤ ਚੰਗਾ ਪਾਇਆ ਹਨਾ ਇਹਨੇ।
ਹਾਂ
ਫੇਸ ਤੇ ਬਰੀਡ ਬਾਈ ਚੈੱਕ ਕਰੋ, ਕਿਆ ਬਾਤ ਆ।
ਰੋਕ
ਬੋਦੀ ਬਾਤੀ ਨਾ ਫੁੱਲ ਕਮਾਲ ਦੀ ਆ, ਫੁੱਲ ਵੈੜ ਪਲੀ ਵੀ ਹੈਗੀ, ਸੂਆ ਤਾਂ ਮੰਨੇ ਨਹੀਂ ਬਾਈ ਹਨਾ।
ਨਾ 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 ਵੀਰੇ, ਖਾਣ ਪੀਣ ਦੀ ਬਹੁਤ ਖੁੱਲੀ ਆ ਨਾ ਨਜਾਇਜ਼।
ਠੀਕ ਆ, ਖਾਣ ਪੀਣ ਦੀ ਬਾਈ ਕਹਿੰਦਾ ਫੁੱਲ ਖੁੱਲੀ ਨਜਾਇਜ਼ ਆ ਬਾਈ।
ਹਾਂ,
ਤੋਰਾ ਚੈੱਕ ਕਰੋ, ਇੱਕ ਨੰਬਰ ਆ। ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਵੀਰੇ 24-25 ਕਿਲੋ ਨਾਰਮਲੀ ਖਾਣ ਦਾ ਦੁੱਧ ਨਾ ਵੀਰੇ, ਕੜ ਕੱਪਾ ਚੱਲਣਾ ਆਵੇ, ਸਾਫ਼ ਹੋਊਗੀ ਵੈੜ।
ਕਿਉਂਕਿ ਐ ਜਦੋਂ ਕਾਰਡ ਵਗੈਰਾ ਚੱਲੂਗਾ ਬਾਈ ਪਸ਼ੂ ਨੇ ਹੋਰ ਸਾਫ਼ ਹੁੰਦਾ ਜਾਣਾ।
ਹਾਂ ਹਾਂ ਹਾਂ, ਉਹਨਾਂ ਛੇਤੀ ਪਸ਼ੂ ਦੁੱਧ ਵੱਧਦਾ ਵੀਰੇ, ਜਿੰਨਾ ਛੇਤੀ ਪਸ਼ੂ ਸਾਫ਼ ਹੋਊਗਾ।
ਦਿਨੋਂ ਦਿਨ ਨਿਖਾਰ ਫੜ।
ਹਾਂ, ਤਾਂ ਮੋੜ ਲਾ।
ਸਹੀ ਗੱਲ ਆ ਬਾਈ, ਨਿਖਾਰ ਦੇ ਹਿਸਾਬ ਨਾਲ ਉਨਾ ਹੀ ਨਿਖਾਰ ਆਈ ਜਾਣਾ, ਚਾਹੋ ਜੋ ਸਾਫ਼ ਹੋਈ ਜਾਊ ਪਸ਼ੂ ਨੂੰ।
ਬਾਕੀ ਕੁਆਲਿਟੀ ਵਿਖਾ ਦੇ ਕਿੱਡੀ ਚੰਗੀ ਆ।
ਬਾਈ ਮੈਂ ਕਹਿਣਾ ਕਿਆ ਬਾਤ ਆ, ਬੱਚੇ ਵੀ ਬਹੁਤ ਬਰੀਡ ਵਾਲੇ ਪਾਉਂਦੀ ਆ, ਫੁੱਲ ਵੱਡਾ ਬੱਚਾ ਪਾਇਆ ਹਨਾ।
ਹਾਂ ਹਾਂ ਹਾਂ, ਬਹੁਤ ਚੰਗਾ ਬੱਚਾ ਸੀਗਾ।
ਬਾਕੀ ਐ ਵੀ ਤੋਰਾ ਤਾਰਾ ਵੀ ਬਾਈ ਕਰਮ ਵਾਲੀ ਦਾ ਇੱਕ ਨੰਬਰ ਆ, ਪਲੀ ਵੀ ਆ, ਗੋਲ ਗੋਲ ਪਈ ਆ ਕਿ ਕਿਸੇ ਵਕਤ ਤੋਂ ਲੱਸੀ ਲਾਮੀ ਨਹੀਂ ਹੈਗੀ। ਤੇ ਬਾਈ ਕੀ ਮੁੱਲ ਰਹੂ ਫਿਰ ਦੇਣ ਲੈਣਾ?
ਇਹਦਾ ਵੀਰੇ 72,000 ਜੋ ਮਾਨਦਾਨ ਕਰ ਦਿਆਂਗੇ।
72,000 ਤੋਂ ਚੱਕੋ ਬਾਈ, ਇਹ ਵੀ ਐ ਮੰਨ ਲਓ ਵੀ ਜਮਾ ਜਾਇਜ਼ ਮੁੱਲ ਆ ਬਾਈ ਦਾ, 72,000 ਦੀ ਬਾਈ ਕਹਿੰਦਾ ਆਪਾਂ ਬੈੜ ਇਹ ਦੇ ਦਿਆਂਗੇ।
ਹਾਂ ਹਾਂ, ਅੰਦਰ ਲੈ ਉੱਤੇ ਲੈ ਜੀ, ਮੁੜ ਕੇ ਛੜਕੂਗੀ।
ਚਬਾਈ ਚਬੂਈ ਬਾਈ ਕਿਵੇਂ ਲੱਗੀ ਆ ਇਹਨੂੰ?
ਹਾਂਜੀ, ਚੁਆਈ ਤਾਂ ਇੱਕ ਨੰਬਰ ਆ ਵੀਰੇ।
ਚਬਾਈ ਚਬੂਈ ਕਿਵੇਂ? ਠੀਕ ਆ, ਚਬਾਈ ਚਬੂਈ ਕਿਆ ਬਾਤ ਆ ਬਾਈ, ਸਾਊ ਸੀਲਾ ਜਿਵੇਂ ਮਰਜੀ ਵਿਹੜੇ 'ਚ ਹੱਥ ਲਾਈ ਜਾਂਦਾ ਬਾਈ ਖੜਾ ਕੇ, ਕੋਈ ਚੱਕਰ ਹੀ ਨਹੀਂ ਹਨਾ।
ਹਾਂ, ਜਿੱਥੇ ਮਰਜ਼ੀ ਬੈਠਾ ਚੋਈ ਜਾਵੀਂ ਵੀਰੇ, ਕੋਈ ਚੱਕਰ ਨਹੀਂਗਾ। ਜਿਹੜਾ ਮਰਜ਼ੀ ਪਸ਼ੂ ਲੈ ਲੈ ਵੀਰੇ, ਚੁਆਈ ਦੀ ਫੁੱਲ ਗਾਰੰਟੀ ਹੋਊਗੀ।
ਲੈ ਚੱਲ ਬਾਈ ਬੰਦ।
ਹੱਕ ਮੜਾ
ਬਾਕੀ ਨਾੜਾਂ ਨੂੜਾਂ ਬਾਈ ਲੇਵੇ ਤੇ ਆਪਾਂ ਚੈੱਕ ਕਰਾਉਣਾ, ਬਹੁਤ ਕਮਾਲ ਦੀਆਂ ਨਾੜਾਂ, ਕੱਲੀ ਕੱਲੀ ਨਾੜ ਦਿਖਾਈ ਦਿੰਦੀ ਆ ਲੇਵੇ ਤੇ ਕਰਮ ਵਾਲੀ ਤੇ ਬਹੁਤ ਸੋਹਣਾ।
ਉੱਪਰ ਲੈ ਬੱਚਾ
ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਕੀਤਾ ਤੇ ਆਏ ਗਏ ਦਾ ਮਾਨਤਾਨ ਹੋ ਜੂ ਬਾਈ।
ਕਰੂਗਾ ਵੀਰੇ, ਜ਼ਰੂਰ ਹੋਊਗਾ ਵੀਰੇ।
ਠੀਕ ਆ, ਆਏ ਗਏ ਦਾ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜੂ।
ਹਾਂ,
ਤੇ ਅੱਗੇ ਬਾਈ 4 ਨੰਬਰ ਤੇ।
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ,
ਹਾਂ, ਦਿਨ ਲਊਗੀ ਵੀਰੇ ਹਜੇ ਹਫਤਾ।
ਠੀਕ ਆ, ਹਫਤੇ ਦੀ ਕੱਚੀ ਆ, ਦੂਜਾ ਸੂਆ ਸੂੰਦੀ ਆ, ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਿਆ ਵਾ ਹਨਾ।
ਹਾਂ, ਦੁੱਧ ਵੀ ਹਾਂ ਹਾਂ, ਦੁੱਧ ਵੀ ਜਿਹੜੇ ਮਾਲਕਾਂ ਕੋਲੋਂ ਲਈ ਆ ਵੀਰੇ, ਨੇ ਦੱਸਿਆ ਕਿ 30 ਕਿਲੋ ਵਾਲਾ ਚੋਇਆ ਵਾ।
ਠੀਕ ਆ, ਫਾੜੀ ਵਾਲਾ ਲੇਵਾ ਬਾਈ ਚੈੱਕ ਕਰੋ, ਹਜੇ ਬਲਟ ਲਾ ਫੁੱਲ ਪਈਆਂ ਕਿ ਨਹੀਂ।
ਹਾਂ ਹਾਂ ਹਾਂ,
ਜਦੋਂ ਨਾ ਸੂਣਾ ਬਹੁਤ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾ ਕਰਮ ਵਾਲੇ ਨੇ। ਬਾਕੀ ਬਾਈ ਥਣ ਹਵਾਨਾ ਆਪਾਂ ਚੈੱਕ ਕਰਾਵਾਂਗੇ, ਲੰਮੀ ਲੰਮੀ ਤੇ ਭਲੀ ਪੁਲੀ ਤਾਂ ਬਾਈ ਫੁੱਲ ਆ ਗਈ। ਫੇਸ ਕੁਆਲਿਟੀ ਆਪਾਂ ਚੈੱਕ ਕਰਾਉਣਾ, ਕਿਆ ਬਾਤ ਆ ਬਾਈ। ਇਹ ਨਹੀਂ ਹੁੰਦਾ ਵੀ ਬਾਈਆਂ ਕੋਲੇ ਬਰੀਡ ਪੱਖ ਤੋਂ ਕੱਚ ਹੁੰਦੀ ਆ, ਕੋਈ ਚੀਜ਼ ਦੀ ਕੱਚ ਤਾਂ ਰਹਿੰਦੀ ਨਹੀਂ ਕਿ ਨਹੀਂ ਬਾਈ।
ਨਾ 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 ਵੀਰੇ,
ਹਰ ਇੱਕ ਪੱਖ ਬਾਈ ਬੈੜਾਂ 'ਚ ਪੂਰਾ ਹੁੰਦਾ ਬਾਈਆਂ ਦੀਆਂ 'ਚ।
ਬਾਕੀ ਐ ਪਲੀ ਪੁਲੀ ਫੁੱਲ ਆ। ਕਈ ਵਾਰਾਂ ਵੀਰਾਂ ਨੂੰ ਕਾਲੇ ਰੰਗ ਦਾ ਸ਼ੌਂਕ ਹੁੰਦਾ ਕਿ ਨਹੀਂ ਬਾਈ?
ਬਿਲਕੁਲ ਵੀਰੇ, ਸਾਰੀਆਂ ਹੀ ਆ ਵੀਰੇ, ਚਿੱਟੀਆਂ ਵੀ ਆ, ਕਾਲੀਆਂ ਵੀ ਆ।
ਚਿੱਟੀਆਂ ਵੀ ਆ, ਕਾਲੀਆਂ ਵੀ ਆ, ਕਿਉਂਕਿ ਵਿੱਚ ਬੰਦੇ ਸ਼ੌਕੀਨ ਹੁੰਦੇ ਆ ਕਾਲੇ ਰੰਗ ਦੇ।
ਹਾਂ ਹਾਂ
ਤੇ ਬੈੜ ਐ ਲਾ ਲਓ ਬਾਈ ਘੋੜੀ ਵਰਗੀ ਪਈ ਆ, ਤੋਰ ਤੇ ਚਾਲ ਚੈੱਕ ਕਰੋ ਕਿਆ ਬਾਈ, ਇੱਕ ਨੰਬਰ 1 ਚਾਲ ਆ ਕਿ ਨਹੀਂ?
ਹੂੰ ਹੂੰ
ਬਾਕੀ ਖੜਨੀ ਚੈੱਕ ਕਰੋ ਬੈੜ ਦੀ, ਲੈ ਨਾੜਾਂ ਨੂੜਾਂ ਨਾ ਲੇਵੇ ਤੇ ਠੋਂਦੀਆਂ ਹੁੰਦੀ ਆ। ਕਰਮ ਵਾਲੀ ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਲੱਗੀ ਵੀ ਹੈਗੀ। ਲੈ ਚੈੱਕ ਕਰੋ, ਕੱਲਾ ਕੱਲਾ ਥਣਾ, ਮੁੱਠੀ ਵਾਲਾ ਥਣਾ, ਚਾਰੇ ਥਣਾ ਪੂਰੇ ਗੈਪ ਤੇ ਲੱਗੇ ਪਿਆ। ਇਹਦਾ ਬਾਈ ਫਿਰ ਕੀ ਮੁੱਲ ਰਹੂ ਕੱਚੀ ਦਾ ਅੱਜ?
ਇਹਦਾ 90,000 ਚੋਂ ਮਾਨਤਾਨ ਕਰਾਂਗੇ ਬਾਈ।
90,000 ਚੋਂ ਅੱਜ ਬਾਈ ਐਂ ਲਾ ਲਓ ਵੀ ਕੱਚੀਆਂ ਵਾਲਾ ਮੁੱਲ ਹੋਈ ਜਾਂਦਾ, ਹਜੇ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਨੇ ਸੂਣਾ ਬਹੁਤ ਸੋਹਣਾ ਹਵਾਨਾ ਲੈ ਕੇ ਸੂਣਾਗਾ।
ਹਾਂ, 90,000।
ਉਸ ਹਿਸਾਬ ਨਾਲ ਬਾਈ ਨੇ ਅੱਜ ਮੁੱਲ ਕਰਿਆ 90,000 ਦੀ, ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ। ਬਾਕੀ ਸਾਊ ਸੀਲ ਫੁੱਲ ਆ ਬਾਈ, ਲੰਮੀ ਫੁੱਲ ਆ ਗਈ, ਬਰੀਡ ਕਰਮ ਵਾਲੀ ਫੁੱਲ ਆ ਗਈ। ਬਾਕੀ ਆਪਾਂ ਨਾੜਾਂ ਨੂੜਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਲੇਵੇ ਤੇ ਬਹੁਤ ਕਮਾਲ ਦੀਆਂ ਨਾੜਾਂ ਲੱਗੀਆਂ ਨੇ। ਲੈ ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਕੱਢਦੀ ਤੁਰੀ ਆਉਂਦੀ ਹੈਗੀ। ਨਾੜਾਂ ਨੂੜਾਂ ਵੀ ਚਮਕਦੀਆਂ ਕਰਮ ਵਾਲੀ ਦੇ ਲੇਵੇ ਤੇ। ਫੀਟਿੰਗ ਵਾਲਾ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਹਨਾ।
ਹੋਵੇ ਬਹੁਤ ਵੀਰੇ ਸੋਹਣਾ ਤਿਆਰ ਕਰੂਗੀ ਲੇਵਾ ਵੀਰੇ ਬੈੜ।
ਕਿਆ ਬਾਤ ਆ ਬਾਈ। ਤੇ ਅੱਗੇ ਬਾਈ ਆ ਲਾਸਟ ਤੇ 5 ਨੰਬਰ।
ਇਹ ਵੀਰੇ ਮਾਲਕਾਂ ਨੇ ਦੂਜਾ ਸੂਆ ਦੱਸੀ, ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਠੀਕ ਆ,
ਹਾਂ, ਸੂਈ ਨੂੰ ਵੀਰੇ ਅੱਜ ਚੌਥਾ ਤੇ ਪੰਜਵਾਂ ਦਿਨ ਆ ਸੂਈ ਨੂੰ।
ਵੱਡੀ ਬਹੁਤ ਆ ਬਾਈ ਹਨਾ।
ਵੱਡੀ ਵੱਡੀ ਤਾਂ ਬਹੁਤ ਆ ਵੀਰੇ, ਜਿੱਡੀ ਵੀ ਕਹਦੀ ਗੁੱਡੀ ਆ।
ਕਿਆ ਬਾਤ ਆ ਬਾਈ, ਵੱਡੀ ਬੁੱਢੀ ਤਾਂ ਫੁੱਲ ਆ, ਭਲੀ ਵੀ ਫੁੱਲ ਆ ਨਾ।
ਹਾਂ, ਦੁੱਧ ਹੋਊਗਾ ਵੀਰੇ ਹੁਣ ਮਿਹਨਤੀ ਥੱਲੇ 24-25 ਕਿਲੋ ਤਿਆਰ ਦੁੱਧ, ਜਿਹੜਾ ਮਰਜ਼ੀ ਬੰਦਾ 2 ਟਾਈਮ 3 ਟਾਈਮ ਚੋ ਕੇ ਲੈ ਸਕਦਾ।
ਠੀਕ ਆ। ਤੇ ਬੱਚਾ ਬਾਈ ਕੀ ਆ ਇਹਦੇ ਮਗਰ ਵੀ ਬੱਚਾ ਹੀ ਆ, ਬੱਚਾ ਇਹਨੇ ਵੀ ਬਾਈ ਕਰਮ ਵਾਲੇ ਨੇ ਬੱਚਾ ਦਿੱਤਾ।
ਬੱਚਾ ਬੱਚਾ ਖੜਾ। ਹਾਂ ਹਾਂ
ਬਾਕੀ ਵੱਡੀ ਵੱਡੀ ਚੈੱਕ ਕਰੋ ਬਾਹਰ, ਪਲੀ ਪੁਲੀ ਵੀ ਨਾ ਫੁੱਲ ਆ ਗਈ। ਬਾਕੀ ਆਪਾਂ ਫੇਸ ਬਿਊਟੀ ਚੈੱਕ ਕਰਾਉਣਾ ਨੇੜੇ ਤੋਂ, ਫੇਸ ਬੜਾ ਪਿਆਰਾ ਬਾਈ ਹਨਾ।
ਬਹੁਤ ਵੱਡੀ ਭੈੜ ਆ ਵੀਰੇ।
ਕਿਆ ਬਾਤ ਆ ਬਾਈ, ਫੁੱਲ ਵੱਡੀ ਆ ਬਾਈ, ਐ ਲਾ ਲਓ ਵੀ ਰੇਲ ਗੱਡੀ ਦੇ ਡੱਬੇ ਜਿੱਡੀ ਬੈੜ ਪਈ ਹੈਗੀ।
ਬਿਲਕੁਲ ਵੀਰੇ ਬਿਲਕੁਲ।
ਨਾਲੇ ਹੋਰ ਗੱਲ ਆ ਗਈ, ਜਿਵੇਂ ਸੂਪੀ ਸੂਆ ਤਾਂ ਮੰਨੇ ਨਹੀਂ ਪਸ਼ੂ 10 ਦਿਨ ਤਾਂ ਪੁੜੇ ਚੱਕਣ ਨੂੰ ਲਾਉਂਦਾ ਕਿ ਨਹੀਂ ਬਾਈ?
ਨਾ ਨਾ ਨਾ, ਹਾਂ ਹਾਂ, ਖਾਣ ਪੀਣ ਦੇ ਖੁੱਲੇ ਆ ਬਈ ਡੰਗਰ,
ਖਾਣ ਪੀਣ ਦੇ ਖੁੱਲੇ ਆ ਬਾਈ ਕਹਿੰਦਾ, ਚਾਰੂ ਚੂਰੂ ਬਾਈ ਜਮਾ ਓਕੇ ਨੇ। ਬਾਕੀ ਲੇਵਾ ਚੈੱਕ ਕਰੋ, ਬਹੁਤ ਸੋਹਣਾ ਲੇਵਾ ਗਾ, ਫੀਟਿੰਗ ਵਾਲਾ ਲੇਵਾ। ਲੈ ਕੱਲਾ ਕੱਲਾ ਅੰਗ 10 ਦਾ ਤੋਰਾ ਚੈੱਕ ਕਰੋ ਬਾਈ, ਇੱਕ ਨੰਬਰ ਤੋਰੇ ਦੀ ਆ ਬੈੜ। ਸੁਨੱਖ ਪਾਉਣਾ ਨਾ ਇਹ ਗੱਲ ਕਰੀਏ ਬੱਸੀ ਚ ਫੁੱਲ ਆ।
ਬਹੁਤ ਚੰਗਾ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਵੀਰੇ 35-36 ਕਿਲੋ ਦੁੱਧ ਦਊਗੀ ਵੀਰੇ ਖੁੱਲਾ।
ਠੀਕ ਆ, ਮੁੜਨ ਨੂੰ ਥਾਂ ਥੋੜਾ ਰਹਿੰਦਾ ਹਨਾ ਕਰਮ ਵਾਲੇ ਨੂੰ।
ਹਾਂ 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 ਵੀਰੇ, ਛੋਟੀ ਰਹਿ ਜਾਂਦੀ ਗਲੀ, ਏਡੀ ਵੱਡੀ ਵੈੜ ਆ।
ਐਡੀ ਵੱਡੀ ਬੈੜ ਆ ਬਾਈ, ਆ ਗਲੀ ਵੀ ਮੁੜਨ ਨੂੰ ਛੋਟੀ ਰਹਿ ਜਾਂਦੀ ਆ। ਤੇ ਬਾਈ ਫਿਰ ਕੀ ਮੁੱਲ ਰਹੂ ਇਹਦਾ ਅੱਜ ਦੇਣ ਲੈਣ?
ਇਹਦਾ 1.5 ਚੋਂ ਮਾਨਤਾਨ ਕਰਾਂਗੇ।
1,05,000 ਚੋਂ।
ਹਾਂ ਹਾਂ,
ਠੀਕ ਆ, 1,05,000 ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਿਆਂਗੇ। ਤੇ ਇੱਕ ਬਾਈਆਂ ਕੋਲੇ ਬਾਈ ਉਹ ਜਿਹੜੀ ਤਿੱਲ ਬੈੜ ਹੈਗੀ, ਉਹਦੇ ਥੱਲੇ ਕਿੰਨਾ ਦੁੱਧ ਹੈਗਾ?
ਉਹਦੇ ਥੱਲੇ ਹੈਗਾ ਵੀਰੇ ਆਪਣਾ ਦੂਜਾ ਆਪਣਾ 15 ਲੀਟਰ ਦੁੱਧ ਉਹਦੇ ਥੱਲੇ।
ਠੀਕ ਆ, ਬੱਚਾ ਮਗਰ ਕੀ ਆ ਉਹਦੇ?
ਹਾਂ, ਬੱਚਾ ਉਹਦੇ ਮਗਰ ਵੱਛੀ ਆ।
ਬੱਚਾ ਬਾਈ ਉਹਦੇ ਮਗਰ ਵੱਛੀ ਹੈਗੀ। ਬਾਕੀ ਆਪਾਂ ਉਹਨੂੰ ਵੀ ਉਹਦੇ ਤੇ ਵੀ ਝਾਤ ਮਰਵਾਉਣੇ ਆ ਥੋੜੀ ਜੀ। ਨਾੜਾਂ ਨੂੜਾਂ ਬਾਈ ਲੇਵੇ ਤੇ ਚੈੱਕ ਕਰਾਉਣੇ ਆ। ਲੈ ਕੇ ਆ ਬਾਤ ਫੁੱਲ ਪਲੀ ਵੀ ਆ, ਲੈ ਬਾਈ ਥਣ ਹਵਾਨਾ ਚੈੱਕ ਕਰੋ, ਕਿਆ ਬਾਤ ਆ ਬਾਈ, ਫੁੱਲ ਵੱਡੀ ਆ।
ਇਹ ਛੋਟੀ ਨਾ ਮੰਨੇ ਵੀਰੇ, ਕਿੱਡੀ ਵੱਡੀ ਵੈੜ ਆ ਵੇਖ।
ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ ਮੁੱਠੀ ਵਾਲਾ, ਚਾਰੇ ਥਣ ਨਾ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਵੀਰੇ, ਇੱਕ ਨੰਬਰ।
ਠੀਕ ਆ, ਚਵਾਈ ਚੁਈ ਵੀ ਬਾਈ ਕਹਿੰਦਾ ਇੱਕ ਨੰਬਰ।
ਹਾਂ
ਅੱਗੇ ਬਾਈ ਆ ਲਾਸਟ ਤੇ ਇਹ ਆ ਤਿੰਨ ਵੈੜ ਹਨਾ?
ਹਾਂ, ਇਹ ਤਿੱਲ ਆ ਵੀਰੇ, 15 ਲੀਟਰ ਤੋਂ ਤਿਆਰ ਹੈ ਥੱਲੇ।
ਠੀਕ ਆ,
ਹਾਂ, ਮਗਰ ਇਹਦੀ ਵੱਛੀ ਹੈ।
ਬੱਚਾ ਬਾਈ ਚੈੱਕ ਕਰੋ, ਵੱਛੀ ਬਹੁਤ ਪਿਆਰੀ ਦਿੱਤੀ ਆ ਹਨਾ।
ਹਾਂ, ਜੇ ਕਹਿੰਦੇ ਵੱਛੀ ਲੈਣੀ ਆ ਵੀਰੇ 35,000 ਦੀ ਦੇਵਾਂਗੇ, ਜੇ ਕੱਲੀ ਗਾਂ ਲੈਣੀ ਹੈ 30,000 ਦੀ ਦੇਵਾਂਗੇ।
ਚੱਕੋ ਬਾਈ ਕਹਿੰਦਾ 5000 ਦੀ ਆਪਾਂ ਵੱਛੀ ਕੱਟ ਲਾਂਗੇ, ਜੇ ਕਿਸੇ ਨੇ ਵੈੜ ਕੱਲੀ ਲੈਣੀ ਆ ਤਾਂ 30,000 ਦੀ ਵੈੜ ਆਪਾਂ ਦੇ ਦਿਆਂਗੇ।
ਹਾਂ ਹਾਂ ਹਾਂ, ਵੱਛੀ ਲੈਣੀ ਹੈ 35,000 ਦੀ ਹੈ।
ਤੇ ਬਾਕੀ ਤਿੰਨ ਥਣ ਸਹੀ ਚੱਲਦੇ ਆ?
ਫੁੱਲ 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 ਵੀਰੇ।
ਠੀਕ ਆ ਬਾਈ, ਲੈ ਬਾਈ ਚੈੱਕ ਕਰੋ, ਉਹ ਬਹੁਤ ਸੋਹਣਾ ਲੇਵਾ ਯਾਰ ਹਨਾ।
ਹਾਂ, ਨਾ ਨਾ, ਬਹੁਤ ਗਾਂ ਵੀ ਬੜੀ ਨਹੀਂ ਚੰਗੀ ਆ ਬਾਈ, ਵੱਡੀ ਵੱਡੀ ਬਹੁਤ ਜ਼ਿਆਦੇ ਆ ਵੈੜ।
ਕਿਆ ਬਾਤ ਆ ਬਾਈ, ਫੁੱਲ ਬਰੀਡ ਵਾਲੀ ਵੈੜ। ਬਾਕੀ ਮਾਨਤਾਨ ਥੋੜਾ ਘਣਾ ਹੋ ਜੂ ਆਏਗਾ,
ਬਸ ਫਿਕਸ ਹੀ ਆ ਮੁੱਲ ਵੀਰੇ ਦਾ, ਫਿਕਸ ਬਸ ਜਮਾ।
ਦੇਣ ਲੈਣੀ ਆ।
ਹਾਂ ਯਾਰ, ਬਸ 100 ਉਡਾ ਜਿਹੜੀ 100 ਕਰ ਦਈਏ, 200 ਕਰ ਦਈਏ।
ਠੀਕ ਆ ਬਾਈ, ਠੀਕ ਆ ਬਾਈ।
ਹਾਂ
ਤੇ ਨਗ ਸੀਗੇ ਬਾਈ ਕੋਲੇ ਬਾਈ ਸੇ, ਆਪਾਂ ਸੇ ਦੇ ਸੇ ਹੀ ਦਿਖਾਤੇ, ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂ, ਇਹ ਨਹੀਂ ਆ ਮੋਬਲ ਗਿਆ,
ਵੀਡੀਓ ਨੂੰ ਵੇਖਣ ਲਈ ਧੰਨਵਾਦ।
ਘੋੜੇ ਦੇ ਟੀਕਾ ਲੱਗੇ, ਬੁਰਾ ਹਾਲ ਕਰੀ।
ਆ ਵੀ।